ਕਾਲ ਅਕੈਡਮੀ ਦੇ ਦੇਹ ਸਾਹਿਬ ਮੌਜੂਦਾ ਸੱਜਣਾ ਬੱਚੀ ਗਗਨਪ੍ਰੀਤ ਕੌਰ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਜਦੋਂ ਗੱਲ ਹੋਈ ਪ੍ਰਿੰਸੀਪਲ ਸਾਹਿਬ ਦੇ ਨਾਲ ਉਹਨਾਂ ਨੇ ਦੱਸਿਆ ਕਿ ਬੜੀ ਹੀ ਪਿਆਰੀ ਤੇ ਬੜੀ ਹੀ ਇੰਟੈਲੀਜੈਂਟ ਬੱਚੀ ਜਿਹੜੀ ਕਿ ਹੁਣੇ ਨੀਟ ਦੀ ਪ੍ਰੀਖਿਆ ਦੇ ਕੇ ਹਟੀ ਐ ਤੇ ਬੜੀਆਂ ਉਮੀਦਾਂ ਨੇ ਬਹੁਤ ਹੀ ਵਧੀਆ ਰੈਂਕ ਲੈ ਕੇ ਜਾਵੇਗੀ ਬੱਚੇ ਸਭ ਤੋਂ ਪਹਿਲਾਂ ਦਾਪ ਜੀ ਨੂੰ ਸ਼ੁਭਕਾਮਨਾ ਕਿ ਆਪ ਜੀ ਨੇ ਜੋ ਮਿਹਨਤ ਕੀਤੀ ਹੈ ਵਾਹਿਗੁਰੂ ਉਸ ਮਿਹਨਤ ਦਾ ਮੁੱਲ ਆਪ ਜੀ ਨੂੰ ਦੇਵੇ ਇਸ ਅਕੈਡਮੀ ਦੇ ਬਾਰੇ ਤੁਸੀਂ ਇਹ ਸਾਨੂੰ ਪਹਿਲਾਂ ਦੱਸੋ ਕਦੋਂ ਇਸ ਅਕੈਡਮੀ ਦੇ ਨਾਲ ਜੁੜੇ ਤੁਸੀਂ I joined this academy in 2008 from nursery class and completed my 12th from here in 20 in 2023 ji yes. I I secured first position in my district hmm. and got 96.8 percentage hmm. I got 100 out of 100 in chemistry hmm. ਯੈਸ ਕੈਮਿਸਟਰੀ ਦੇ ਵਿੱਚ ਜਿਹੜੇ ਨੰਬਰ ਤੁਹਾਨੂੰ ਐਨੇ ਆਏ ਬੜਾ ਪ੍ਰਾਊਡ ਵਾਲਾ ਤੁਹਾਡੇ ਪਰਿਵਾਰ ਵੀ ਤੁਹਾਡੇ ਪਰ ਮਾਣ ਮਹਿਸੂਸ ਕਰਦਾ ਹੋਵੇਗਾ ਇਸ ਦੇ ਪਿੱਛੇ ਤੁਸੀਂ ਕਿਹਦੀ ਮਿਹਨਤ ਸਮਝੋ ਤੁਹਾਡੀ ਆਪਣੀ ਤਾਂ ਮਿਹਨਤ ਹੈ ਪਿੱਛੇ ਤੁਹਾਡੇ ਟੀਚਰ ਕਿਹੜੇ ਟੀਚਰ ਪੜਾਉਂਦੇ ਸਨ ਜਾਂ ਤੁਹਾਡਾ ਪਰਿਵਾਰ ਕਿਸ ਦੀ ਮਿਹਨਤ ਸਮਝੋ ਯੈਸ ਮਾਈ ਟੀਚਰਸ ਵਰ ਵੈਰੀ ਸਪੋਰਟਿਵ ਆਰ ਪ੍ਰਿੰਸੀਪਲ ਮੈਂਬਰਸ ਆਲਸੋ ਵੈਰੀ ਸਪੋਰਟਿਵ ਦੇ ਵਰ ਵੈਰੀ ਕਾਈਂਡ ਟੂ ਅਸ ਐਂਡ ਆਰ ਕੈਮਿਸਟਰੀ ਮੈਮ ਵਿਚ ਵਾਸ ਪ੍ਰੀਤੀ ਮੈਮ ਹੂ ਇਜ਼ ਨਾਟ ਨਾਓ ਇਨ ਆਰ ਸਕੂਲ but she has taught us very well she has uh, given us very good moral values also and uh, inculcated very good values in us so ਜਦੋਂ ਤੁਸੀਂ ਜ਼ਿਲ੍ਹੇ ਦੇ ਵਿੱਚ ਪਹਿਲੇ ਪੱਧਰ ਦੇ ਉੱਪਰ ਆਏ ਤੁਸੀਂ ਇਹ ਮਨ ਦੇ ਵਿੱਚ ਧਾਰਿਆ ਸੀ ਕਿ ਮੈਂ ਇਹ ਸਥਾਨ ਪ੍ਰਾਪਤੀ ਕਰਨਾ ਹੈ ਜਾਂ ਫਿਰ ਕਿਸੇ ਟੀਚਰ ਨੇ ਤੁਹਾਨੂੰ ਪ੍ਰੇਰਿਤ ਕੀਤਾ ਜਾਂ ਕਿਸੇ ਬੱਚੇ ਨੂੰ ਵੇਖ ਕੇ ਤੁਸੀਂ ਪ੍ਰੇਰਿਤ ਹੋ ਨੋ ਐਕਚੁਅਲੀ ਆਈ ਹੈਡਨ ਡਿਸਾਈਡਡ ਇਟ ਬਿਫੋਰ ਟੂ ਸਿਕਯੂਰ ਥਿਸ ਰੈਂਕ it was all because of god vai guru ji has blessed me with this much rank yes and uh, i just hoped for good marks hmm. nothing else nothing more than that i actually hoped for hmm. but it it is just because of vai guru ji which has given uh, which has chosen me for this thing hmm. we are from a rural area te jadon assi rural area di gal karde aan da plus 2 to baad ya 10th to baad badi mushkil aundi hai ki agla step to saada ki hona chahida ਤੇ ਤੁਸੀਂ ਜਿਹੜੀ ਨੀਟ ਦੀ ਪ੍ਰੀਖਿਆ ਹੈ ਤੁਹਾਨੂੰ ਕਿਸ ਦੇ ਵੱਲੋਂ ਇਹ ਗਾਈਡ ਕੀਤਾ ਗਿਆ ਕਿ ਇਸ ਤਰ੍ਹਾਂ ਦੀ ਵੀ ਪ੍ਰੀਖਿਆ ਹੁੰਦੀ ਹੈ ਕਿਉਂਕਿ ਮੋਸਟਲੀ ਅਸੀਂ ਵੇਖਿਆ ਪਿੰਡਾਂ ਵਿੱਚ ਪਤਾ ਨਹੀਂ ਹੁੰਦਾ ਕਿ ਕਿਸ ਤਰ੍ਹਾਂ ਦੇ ਕੋਰਸ ਜਾਂ ਕਿਸ ਤਰ੍ਹਾਂ ਦੀ ਸਾਡੀ ਦਿਲਚਸਪੀ ਹੈ ਇਸ ਦੇ ਬਾਰੇ ਨਹੀਂ ਪਤਾ ਹੁੰਦਾ ਇਹ ਤੁਹਾਨੂੰ ਕਿਵੇਂ ਨੌਲੇਜ ਸਾਰੀ ਮਿਲੀ Even I was in the same situation when I had passed my 12th class. But actually, our teachers had given us very kind of opportunities. They had told us uh, very career options, very much of career options they had told us. And even uh, some of uh, outsiders, like uh, guidance teachers, they also came to our school, which were called by principal ma'am. And uh, they had also told us uh, very uh, good career options. And from that thing, I acquired the knowledge of NEET. Yes, and I thought to give that exam. आई जस्ट इन द बिगनिंग आई जस्ट थॉट टू जस्ट गिव अ ट्राई बट देन इट इट बिकेम माय पैशन टू जस्ट टू हैव अ गुड रैंक इन दैट एग्जाम एंड गेट एन एमबीबीएस कॉलेज चाइल्डहुड ਤੋਂ ਲੈ ਕੇ ਹੁਣ ਤੱਕ ਕਾਫੀ ਸਾਰੀਆਂ ਜਾਦਾਂ ਇਸ ਅਕੈਡਮੀ ਨਾਲ ਤੁਹਾਡੀਆਂ ਜੁੜੀਆਂ ਨੇ ਇਸ ਅਕੈਡਮੀ ਦੇ ਜਦੋਂ ਆਪਾਂ ਗੱਲ ਕਰੀਏ ਕਿ ਇਸ ਅਕੈਡਮੀ ਦਾ ਨਾਮ ਤੁਹਾਡੇ ਜ਼ਿਹਨ ਚ ਕਿਉਂਕਿ ਸਕੂਲ ਦੀ ਯਾਦ ਹਮੇਸ਼ਾ ਹੀ ਲਾਈਫਟਾਈਮ ਰਹਿਦੀ ਹੈ ਤੇ ਕਿਹੜੀਆਂ ਜਿਹੀਆਂ ਯਾਦਾਂ ਨੇ ਜਦੋਂ ਇਸ ਅਕੈਡਮੀ ਦਾ ਨਾਮ ਤੁਹਾਡੇ ਕੋਲ ਕੋਈ ਲੰਦਾ ਜਾਂ ਤੁਹਾਨੂੰ ਜ਼ਿਆਦਾ ਹੁੰਦੀ ਹੈ when uh, when anyone uh, talks about our academy, I only think about our principal ma'am that they were very supportive actually they are very supportive. they taught us very good manners, good nice moral values. This is just because of our teachers that we are here now. Hmm. this is just because of our teachers they are very supportive actually and uh, these uh, this school is associated with very good moral values, hmm. very good vibes even hmm. yeah. ਮੈਸੇਜ ਕੀ ਦੇਣਾ ਚਾਹੁੰਗਾ ਜਿਹੜੇ ਸਾਡੇ ਦਰਸ਼ਕ ਨੇ ਈ ਵੀਵਰਸ ਨੇ ਉਹਨਾਂ ਨੂੰ ਅਕੈਡਮੀ ਦੇ ਸੰਬੰਧਿਤ ਕੀ ਮੈਸੇਜ ਦੇ ਆਈ ਜਸਟ ਵਾਂਟ ਟੂ ਟੈਲ ਯੂ ਦੈਟ ਦਿਸ ਅਕੈਡਮੀ ਗਿਵਸ ਯੂ ਵੈਰੀ ਗੁੱਡ ਮੋਰਲ ਵੈਲਿਊਜ਼ ਦੇ ਜੁਆਇਨ ਯੂ ਵਿਦ ਨਿਤਨੇਮ ਗੁਰਬਾਣੀ ਐਂਡ ਵਿਚ ਇਨਕਲਕੇਟ ਵੈਰੀ ਗੁੱਡ ਵੈਲਿਊਜ਼ ਇਨ ਯੂਰਸੈਲਫ ਇਟਸੈਲਫ ਗੁਰਬਾਣੀ ਇਨਕਲਕੇਟਸ ਗੁੱਡ ਵੈਲਿਊਜ਼ ਇਨ ਯੂ ਐਂਡ ਆਈ ਥਿੰਕ ਸੋ ਦੈਟ ਦਿਸ ਸਕੂਲ ਇਜ਼ ਵੈਰੀ ਗੁੱਡ ਆਪਸ਼ਨ ਫਾਰ ਸਟੂਡੈਂਟਸ ਹੂ ਵਾਂਟ ਟੂ ਜੁਆਇਨ ਅ ਗੁੱਡ ਸਕੂਲ ਜੀ ਯਾ ਸੋ ਵੈਸਟ ਆਫ ਲੱਕ ਵਿਸ਼ੇਸ ਤੇ ਇਸ ਅਕੈਡਮੀ ਦੇ ਵਿੱਚ ਜੋ ਕੁਝ ਤੁਸੀਂ ਸਿੱਖਿਆ ਵੱਡੀ ਅਚੀਵਮੈਂਟ ਕਰੋ ਤੇ ਇਸੇ ਤਰ੍ਹਾਂ ਹੀ ਗਿਆਨ ਦੂਸਰੇ ਬੱਚਿਆਂ ਦੇ ਲਈ ਤੁਸੀਂ ਵੰਦੇ ਰਹੋ ਤੇ ਜਿਸ ਤਰ੍ਹਾਂ ਤੁਹਾਡੇ టీਚਰਸ ਨੇ ਤੁਹਾਡੀ ਸਪੋਰਟ ਕੀਤੀ ਹੈ ਤੇ ਅਸੀਂ ਇਹ ਚਾਹੁੰਦੇ ਹਾਂ ਤੁਸੀਂ ਵੀ ਅੱਗੇ ਇਸ ਤਰ੍ਹਾਂ ਹੋਰ ਬੱਚਿਆਂ ਦੀ ਜਿਹੜੀ ਸਪੋਰਟ ਕਰਦੇ ਰਹੋ ਗगन ਸਾਨੂੰ ਜਿਹੜੀ ਐਜੂਕੇਸ਼ਨ ਹਰ ਥਾਂ ਤੇ ਮਿਲ ਜਾਵੇ ਜੀ ਬਹੁਤ ਸਾਰੇ ਸਕੂਲ ਨੇ ਬਹੁਤ ਸਾਰੀਆਂ ਅਕੈਡਮੀਸ ਨੇ ਬਟ ਜਿਆਦਾਤਰ ਕਾਲ ਅਕੈਡਮੀ ਜਿਹੜੀ ਗੱਲ ਹੀ ਜਾਣੀ ਜਾਂਦੀ ਆ ਉਹ ਤੁਹਾਡਾ ਪਹਿਰਾਵਾ ਜਾਂ ਬਾਣੀ ਨੂੰ ਲੈ ਕੇ ਗੁਰਬਾਣੀ ਨੂੰ ਲੈ ਕੇ ਗੁਰਬਾਣੀ ਸਵੇਰੇ ਜਦੋਂ ਅਸੀਂ ਆਉਂਦੇ ਆ ਅਸੀਂ ਵੇਖਿਆ ਕਿ ਜਿਵੇਂ ਹੋਰ ਕਲਾਸ ਲੱਗਦੀ ਐ ਨਿਤਨੇਮ ਦੀ ਵੀ ਕਲਾਸ ਐ ਮੈਂ ਤੁਹਾਡੇ ਕੋਲੋਂ ਜੇ ਪਰਸਨਲ ਪੁੱਛਾਂ ਤਾਂ ਜਿਹੜਾ ਨਿਤਨੇਮ ਤੁਹਾਨੂੰ ਤੁਸੀਂ ਬਚਪਨ ਤੋਂ ਲੈ ਕੇ ਹੁਣ ਤੱਕ ਨਿਤਨੇਮ ਕੀਤਾ ਤਾਂ ਉਹਦੇ ਵਿੱਚ ਤੁਹਾਨੂੰ ਕੀ ਅਨੁਭਵ ਰਿਹਾ ਹੈ ਤੇ ਤੁਹਾਡਾ ਐਕਸਪੀਰੀਅੰਸ ਕਿਹੋ ਜਿਹਾ ਨੇ ਹੈ ਏ ਤੁਸੀਂ ਦੱਸ ਸਕਦੇ ਜੋ ਬਾਬਾ ਬਾਬਾ ਇਕਬਾਲ ਸਿੰਘ ਜੀ ਨੇ ਜਿੰਨੀਆਂ ਇਹ ਅਕੈਡਮੀ ਸਾਡੀ ਇਥੇ ਇਲਾਕਿਆਂ ਦੇ ਵਿੱਚ ਖੋਲੀਆਂ ਨੇ ਰੂਰਲ ਏਰੀਆਜ਼ ਦੇ ਵਿੱਚ ਇਹਨਾਂ ਦੀ ਬਹੁਤ ਵੱਡੀ ਦੇਣ ਹੈ ਕਿ ਬੱਚਿਆਂ ਨੂੰ ਨਿਤਨੇਮ ਦੇ ਨਾਲ ਜੋੜਿਆ ਜਾ ਰਿਹਾ ਹੈ ਨਹੀਂ ਤਾਂ ਕਿਸੇ ਵੀ ਹੋਰ ਸਕੂਲ ਦੇ ਵਿੱਚ ਜੇ ਆਪਾਂ ਗੱਲ ਕਰੀਏ ਸਾਨੂੰ ਇੰਨਾ ਗੁਰਬਾਣੀ ਦੇ ਨਾਲ ਨਹੀਂ ਜੋੜਿਆ ਜਾਂਦਾ ਸਾਨੂੰ ਪਰਮਾਤਮਾ ਦੀਆਂ ਇੰਨੀਆਂ ਅਸੀਸਾਂ ਨਹੀਂ ਮਿਲਦੀਆਂ ਜਿੰਨੀਆਂ ਕਿ ਸਾਨੂੰ ਅਕੈਡਮੀ ਦੇ ਵਿੱਚੋਂ ਪ੍ਰਾਪਤ ਹੁੰਦੀਆਂ ਹੈਗੀਆਂ ਨੇ ਸਾਨੂੰ ਗੁਰੂ ਸਾਹਿਬ ਜੀ ਦਾ ਅਸ਼ੀਰਵਾਦ ਮਿਲਦਾ ਹੈ ਇਸੇ ਕਰਕੇ ਇੱਥੋਂ ਦੇ ਬੱਚੇ ਬਹੁਤ ਵਧੀਆ ਪੜ੍ਹਦੇ ਹਨ ਬਹੁਤ ਵਧੀਆ ਮਾਰਕਸ ਸਿਕਯਰ ਕਰਦੇ ਹਨ ਅਤੇ ਬਹੁਤ ਵਧੀਆ ਪਰਸੈਂਟੇਜ ਲੈ ਕੇ ਆਉਂਦੇ ਹਨ ਡਿਸਟ੍ਰਿਕਟ ਵੀ ਟੌਪ ਕਰਦੇ ਹਨ ਸਿਰਫ ਤੇ ਸਿਰਫ ਪਰਮਾਤਮਾ ਦੀਆਂ ਬਖਸ਼ਿਸ਼ਾਂ ਦੀ ਬਜਟ ਦੇ ਕਰਕੇ ਜੇ ਮੈਂ ਕਿਸੇ ਹੋਰ ਸਕੂਲ ਆਉਂਦੀ ਤੇ ਮੈਨੂੰ ਨਹੀਂ ਸੀਗਾ ਮੈਂ ਨਹੀਂ ਸੋਚ ਸਕਦੀ ਸੀ ਨਿਤਨੇਮ ਨੂੰ ਕੰਟ ਕਰਨ ਦਾ ਵੀ ਪਰ ਇਸ ਸਕੂਲ ਦੇ ਵਿੱਚ ਮੈਨੂੰ ਗੁਰਬਾਣੀ ਦੇ ਨਾਲ ਜੋੜਿਆ ਗਿਆ ਮੈਨੂੰ ਸਾਰਾ ਨਿਤਨੇਮ ਕੰਠਾ ਹੈ ਮੈਨੂੰ ਸੁਖਮਨੀ ਸਾਹਿਬ ਦੀ ਵੀ ਗੁਰਬਾਣੀ ਕੰਠਾ ਹੈ ਸਿਰਫ ਤੇ ਸਿਰਫ ਇਸ ਸਕੂਲ ਦੇ ਕਰਕੇ ਕਿ ਜਿੱਥੇ ਜਿਸ ਨੇ ਮੈਨੂੰ ਗੁਰਬਾ ਤੇ ਮੈਨੂੰ ਨਿਤਨੇਮ ਦੇ ਨਾਲ ਜੋੜਿਆ ਹੈ ਤੇ ਮੈਨੂੰ ਪਰਮਾਤਮਾ ਦੀ ਬਖਸ਼ਿਸ਼ ਪ੍ਰਾਪਤ ਹੋਈ ਹੈ ਸਿਰਫ ਤੇ ਸਿਰਫ ਇਸ ਸਕੂਲ ਦੀ ਵਜ੍ਹਾ ਦੇ ਕਰਕੇ ਸਾਨੂੰ ਇਸ ਸਕੂਲ ਦੇ ਵਿੱਚ ਸਹਿਜ ਪਾਠ ਦੇ ਨਾਲ ਵੀ ਜੋੜਿਆ ਜਾਂਦਾ ਹੈ ਬਾਹਰੋਂ ਵੀ ਕਈ ਟੀਚਰ ਆਉਂਦੇ ਹਨ ਜਿਹੜੀ ਕਿ ਸਾਨੂੰ ਸਹਿਜ ਪਾਠ ਦੇ ਨਾਲ ਜੁੜਨ ਲਈ ਸਾਨੂੰ ਪ੍ਰਮੋਟ ਕਰਦੇ ਹਨ ਤਾਂ ਸਿਰਫ ਉਹਨਾਂ ਦੀ ਵਜ੍ਹਾ ਦੇ ਕਰਕੇ ਅਸੀਂ ਮਤਲਬ ਸਹਿਜ ਪਾਠ ਵੀ ਕੀਤੇ ਹਨ ਮੈਂ ਇਥੋਂ ਤੱਕ ਕਿ ਮੈਂ ਹੁਣ ਤੱਕ 4-5 ਸਹਿਜ ਪਾਠ ਸੰਪੂਰਨ ਕਰ ਚੁੱਕੀ ਹਾਂ ਸਾਡੀ ਸਕੂਲ ਦੇ ਵਿੱਚ ਹੀ ਜਦੋਂ ਵੀ ਗੁਰੂ ਨਾਨਕ ਦੇਵ ਜੀ ਦਾ ਪ੍ਰਕਾਸ਼ ਪੁਰਬ ਹੁੰਦਾ ਹੈ ਅਸੀਂ ਉੱਥੇ ਵੀ ਸਹਿਜ ਅਸੀਂ ਉੱਥੇ ਸਹਿਜ ਪਾਠ ਦੇ ਭੋਗ ਪਾ ਅਸੀਂ ਉੱਥੇ ਹੁਕਮਨਾਮਾ ਸਾਹਿਬ ਵੀ ਮੇ ਲੈਣੀਆ ਮੈਨੂੰ ਅੱਜ ਵੀ ਉਹ ਦਿਨ ਯਾਦ ਆਉਂਦੇ ਨੇ ਜਦੋਂ ਮੈਂ ਉੱਥੇ ਗੁਰੂਗ੍ਰੰਥ ਸਾਹਿਬ ਜੀ ਦੇ ਸਰੂਪ ਦੇ ਕੋਲ ਹੁਕਮਨਾਮਾ ਸਾਹਿਬ ਲੈਂਦੀ ਸੀਗੀ ਪਰ ਮੇਰੇ ਕੋਲ ਉਸ ਉਹ ਯਾਦ ਨਹੀਂ ਹੈ ਅਜੇ ਤੱਕ ਪਰ ਮੇਰੇ ਦਿਲ ਨੂੰ ਦਿਮਾਗ ਦੇ ਵਿੱਚ ਜ਼ਰੂਰ ਆ ਜਾਂਦੀ ਜ਼ਰੂਰ ਜਿਵੇਂ ਬੈਠੀ ਹੋਈ ਹੈਗੀ ਆ ਮੇਰਾ ਫਿਰ ਜੀ ਕਰਦਾ ਹੈ ਉਸੇ ਤਰ੍ਹਾਂ ਹੁਕਮਨਾਮਾ ਸਾਹਿਬ ਲੈਣ ਦਾ ਸੋ ਆਪ ਜੀ ਨੇ ਦੇਖਿਆ ਕਿ ਨਿਤਨੇਮ ਕੰਠ ਜਿਹੜਾ ਹੁੰਦਾ ਹੈ ਉਹਦੇ ਨਾਲ ਸਹਿਪਾਠ ਅਸੀਂ ਵੇਖਦੇ ਹਾਂ ਕਿ ਸਮਾਜ ਦੇ ਵਿੱਚ ਅਸੀਂ ਸਹਿਪਾਠ ਤੋਂ ਬਹੁਤ ਦੂਰ ਹੁੰਦੇ ਆਂ ਪਰ ਅਕਾਲ ਅਕੈਡਮੀਆਂ ਦਾ ਇੰਨਾ ਵੱਡਾ ਸਹਿਯੋਗ ਹੈ कि ਬੱਚਿਆਂ ਨੂੰ ਬਾਣੀ ਕੰਠਿ ਜਿੱਥੇ ਕਰਵਾਈ ਜਾਂਦੀ ਹੈ ਉੱਥੇ ਸੰਥਾ ਵੀ ਦਿੱਤੀ ਜਾਂਦੀ ਹੈ ਤੇ ਸਹਿਪਾੜ ਦੇ ਨਾਲ ਵੀ ਜੁੜੇ ਜਾਂਦਾ ਹੈ ਅਧਿਆਤਮਕ ਤਰੱਕੀ ਜਿਹੜੀ ਉਹ ਜੀਵਨ ਦੀ ਮੰਦੀ ਜ਼ਰੂਰ ਹੁੰਦੀ ਹੈ ਇਸ ਬੜੀ ਹੀ ਪਿਆਰੀ ਬੱਚੀ ਨੇ ਬੜੀਆਂ ਹੀ ਪਿਆਰੀਆਂ ਗੱਲਾਂ ਸਾਡੇ ਨਾਲ ਕੀਤੀਆਂ ਨੇ ਅਕੈਡਮੀ ਦੇ ਬਾਰੇ ਵੀ ਬਹੁਤ ਕੁਝ ਸਾਡੇ ਨਾਲ ਸਾਂਝਾ ਕੀਤਾ ਹੈ ਸੋ ਸੋਸੀਂ ਇਹੀ ਆਸ ਕਰਦੇ ਆ ਕਿ ਜੋ ਕੁਝ ਇਸ ਅਕੈਡਮੀ ਦੇ ਵਿੱਚ ਜਿੱਥੇ ਦੁਨਿਆਵੀ ਵਿਦਿਆ ਇਹਨਾਂ ਨੇ ਪ੍ਰਾਪਤ ਕੀਤੀ ਉਸੇ ਨੈਤਿਕ ਵਿਦਿਆ ਵੀ ਇਹਨਾਂ ਨੇ ਜਿਹੜੀ ਹਾਸਲ ਕੀਤੀ ਹੈ ਤੇ ਅਧਿਆਤਮਿਕ ਵਿਦਿਆ ਵੀ ਤੇ ਉੱਚੀਆਂ ਬਲੰਦੀਆਂ ਜਰੂਰ ਹਾਸਲ ਕਰਨਗੇ ਕਿਉਂਕਿ ਜਿਸ ਤਰ੍ਹਾਂ ਦੀ ਜਿਵੇਂ ਅਸੀਂ ਕਹਿੰਦੇ ਆ ਨੀਂਹ ਹੈ ਜਿਹੜੀ ਉਹ ਰੱਖੀ ਜਾਂਦੀ ਆ ਉਸ ਤਰ੍ਹਾਂ ਦਾ ਮਕਾਨ ਜਿਹੜਾ ਉਹ ਦੇਖੋ ਅਸਾਰੇ ਜਾਂਦਾ ਨੀ ਪੱਕੀ ਹੈ ਤਾਂ ਮਕਾਨ ਨੂੰ ਕੋਈ ਫਰਕ ਨਹੀਂ ਪੈਂਦਾ ਹੁਣ ਜਿੱਥੇ ਮਰਜੀ ਇਹ ਜਾਣ ਇਹਨਾਂ ਦੀ ਨੀਂਹ ਪੱਕੀ ਜਿਹੜੀ ਹੋ ਚੁੱਕੀ ਹੈ ਦੁਨਿਆਵੀ ਵਿੱਦਿਆ ਦੇ ਨਾਲ ਅਧਿਆਤਮਿਕ ਤੌਰ ਤੇ ਵੀ ਇਹ ਮਜ਼ਬੂਤ ਹੋ ਚੁੱਕੇ ਨੇ ਤੇ ਆਪ ਜੀ ਨੂੰ ਜੇਕਰ ਮੈਂ ਸਵਾਲ ਕਰਾਂ ਕਿ ਜਿਵੇਂ ਆਪ ਜੀ ਦੇ ਰਿਸ਼ਤੇਦਾਰ ਫਰੈਂਡਸ ਜਾਂ ਕੋਈ ਹੋਰ ਉਹ ਕਹਿੰਦੇ ਹੋਣਗੇ ਕਿਉਂਕਿ ਸਮ ਟਾਈਮਸ ਸਾਡੇ ਦਿਮਾਗ 'ਚ ਚੱਲਦਾ ਹੈ ਕੁਝ ਇਹ ਕਿਹਾ ਜਾਂਦਾ ਕਿ ਬਾਬਿਆਂ ਵਾਲੇ ਬਾਣੇ ਪਾ ਕੇ ਜਾਂਦੇ ਨੇ ਇੱਥੇ ਕੀ ਪੜਾਈ ਹੁੰਦੀ ਹੋਊਗੀ ਸਾਰਾ ਦਿਨ ਪਾਰਟੀ ਕਰਾਈ ਜਾਂਦੇ ਹੋਣਗੇ ਇਸ ਤਰ੍ਹਾਂ ਦੇ ਵੀ ਫੇਸ ਕਰਨੇ ਨੂੰ ਮਿਲੀਆਂ ਗੱਲਾਂ ਹਾਂਜੀ ਸਾਡੇ ਪਿੰਡ ਦੇ ਵਿੱਚ ਹੀ ਮਤਲਬ ਕੁਝ ਹੈਗੇ ਨੇ ਐਸੇ ਸਾਡੇ ਰਿਲੇਟਿਵਸ ਜਿਹੜੇ ਕਿ ਇਸ ਤਰੀਕੇ ਦੇ ਨਾਲ ਬੋਲਦੇ ਨੇ ਤਾਂ ਹੀ ਕਰਕੇ ਫਿਰ ਉਹਨਾਂ ਨੇ ਆਪਣੇ ਬੱਚੇ ਇਸ ਸਕੂਲ ਦੇ ਵਿੱਚ ਨਹੀਂ ਪਾਏ ਮਤਲਬ ਉਹਨਾਂ ਦੇ ਬੱਚੇ ਸੈਕਰਡ ਹਾਰਟ ਪੜ੍ਹਦੇ ਨੇ ਫਾਰ ਇਗਜ਼ਾਮਪਲ ਇਹਨਾਂ ਸਕੂਲਸ ਦੇ ਵਿੱਚ ਪੜ੍ਹਦੇ ਹੈਗੇ ਨੇ ਕਿਉਂਕਿ ਉਹਨਾਂ ਨੂੰ ਐਸੇ ਤਰੀਕੇ ਨਾਲ ਲੱਗਦਾ ਕਿ ਸਿਰਫ ਇੱਥੇ ਗੁਰਬਾਣੀ ਹੀ ਸਿਖਾਈ ਜਾਂਦੀ ਹੈ ਜਿਵੇਂ ਮੈਨੂੰ ਨਹੀਂ ਪਤਾ ਕਿ ਗੁਰਬਾਣੀ ਦੀ ਬਹੁਤ ਲੋਡ ਹੈ ਪੜਾਈ ਦੇ ਨਾਲ ਤੇ ਜਦੋਂ ਤੁਸੀਂ ਟੌਪ ਕੀਤਾ ਸੀ ਲਾਸਟ ইয়ার ਫਿਰ ਉਸ ਵੇਲੇ ਕੋਈ ਉਹਨਾਂ ਦਾ ਫਿਰ ਕੋਈ ਸੰਭਾਲ ਹੋਇਆ ਕੋਈ ਬੋਲਣ ਨੂੰ ਨਹੀਂ ਹਾਂਜੀ ਉਦੋਂ ਮਤਲਬ ਉਹ ਕਾਫੀ ਖੁਸ਼ ਹੋਏ ਉਹਨਾਂ ਨੂੰ ਸੀਗਾ ਕਿ ਇਹ ਕਿਸ ਤਰੀਕੇ ਦੇ ਨਾਲ ਹੋ ਗਿਆ ਇਨਕਸਪੈਕਟਿਡ ਸੀਗਾ ਇਹ ਵੈਸੇ ਹੋਣਾ ਮਤਲਬ ਕੋਈ ਯਕੀਨ ਨਹੀਂ ਸੀ ਕਰ ਸਕਦਾ ਕਿ ਮਤਲਬ ਇੱਥੋਂ ਵੀ ਕੋਈ ਕਰ ਸਕਦਾ ਹੈ ਸਕੂਲ ਦੇ ਵਿੱਚੋਂ ਤੇ 129 ਸਾਡੀਆਂ ਅਕੈਡਮੀਸ ਨੇ ਨਾ ਸਾਰੀਆਂ ਹੀ ਤੇ ਉਹਨਾਂ ਦੇ ਵਿੱਚ ਦੇਖਿਆ ਜਾਵੇ ਰੂਲਰ ਏਰੀਆ ਨੂੰ ਲੈ ਕੇ ਕਾਫੀ এডੂਕੇਸ਼ਨ ਨੂੰ ਲੈ ਕੇ ਜਿਹੜੀ ਮਹੱਤਤਾ ਖਾਸ ਕਰ ਬੱਚੀਆਂ ਦੀ ਗਰਲਸ ਦੀ এডੂਕੇਸ਼ਨ ਨੂੰ ਕਾਫੀ ਸਪੋਰਟ ਕੀਤਾ ਜਾਂਦਾ ਹੈ ਉਹ ਤੁਸੀਂ ਕਿਵੇਂ ਵੇਖ ਰਹੇ ਹੋ ਇੱਥੇ ਪੰਜੀ ਮਤਲਬ ਇਹ ਰੂਰਲ ਏਰੀਆ ਹੈ ਤੇ ਫਿਰ ਇੱਥੇ ਮਤਲਬ ਕੋਈ ਵੀ ਮਤਲਬ ਵਿਲੇजेस ਦੇ ਆਸ-ਪਾਸੇ ਜਿਹੜੀ ਕਿ ਜਿਨ੍ਹਾਂ ਨੂੰ ਨਈ ਲਿੰਕ ਹੋ ਪਾਉਂਦਾ ਸਿਟੀਜ਼ ਦੇ ਨਾਲ ਉਹ ਇੱਥੇ ਆਣ ਕੇ ਬੱਚੇ ਪੜ੍ਹ ਸਕਦੇ ਹੈਗੇ ਨਹੀਂ ਗਰਲਸ ਨੂੰ ਕਾਫੀ ਜ਼ਿਆਦਾ ਵਧੀਆ ਨੌਲੇਜ ਦਿੱਤੀ ਜਾਂਦੀ ਹੈਗੀ ਹੈ ਮਤਲਬ ਉਹਨਾਂ ਨੂੰ ਬਹੁਤ ਮਤਲਬ ਐਜੂਕੇਸ਼ਨ ਦੇ ਨਾਲ ਨਾਲ ਹੋਰ ਵੀ ਬਹੁਤ ਤਰ੍ਹਾਂ ਦੀ ਵਧੀਆ ਨੌਲੇਜ ਦਿੱਤੀ ਜਾਂਦੀ ਹੈ ਤੇ ਉਹਨਾਂ ਦੇ ਵਾਸਤੇ ਇਹ ਸਕੂਲ ਬਹੁਤ ਪਰਫੈਕਟ ਹੈ ਗਰਲਸ ਤੇ ਸੋ ਗਗਨ ਬਹੁਤ ਬਹੁਤ ਆਪ ਜੀ ਨੂੰ ਵੈਸਟਿਸ਼ਸ ਤੇ ਵਾਹਿਗੁਰੂ ਜੀ ਚਿਤਰਾ ਚਾਰਦੀ ਕਲਾਜ ਰੱਖੇ ਸ਼ੁਕਰੀਆ ਧੰਨਵਾਦ ਵਾਹਿਗੁਰੂ ਜੀ ਦਾ ਖਾਇਸਾ ਵ